ਇੱਕ ਲਾਈਨ ਦਾ ਮਕਦਮਾ ਤੇ ਇੱਕ ਹੋਰ ਵਾਲੀ ਸੀ ਜਿਵੇਂ ਲਾਈਨ ਸਾਡੇ ਤੇ ਇਨਫੋਰਮੇਸ਼ਨ ਆਈ ਸੀ ਐਸਆਈ ਗੁਤਾ ਸਿੰਘ ਦੀ ਟੀਮ ਕੋਲ ਮੁਕਬਰੀ ਹੋਈ ਸੀਗੀ ਐਸਐਸਸੀ ਸਿਵਲ ਲਾਈਨ ਦੇ ਸੁਪਰਵੀਜ਼ਨ ਦੇ ਅੰਦਰ ਇੱਕ ਬੰਦਾ ਹੈਗਾ ਜਿਹਦਾ ਨਾਮ ਹੈਗਾ ਅਨਕਾਰ ਸਿੰਘ ਇਹ ਤੇ ਰੇਡ ਕੀਤੀ ਜਾਵੇ ਤੇ ਉਧਰ ਮੂਵਮੈਂਟ ਹੋ ਰਹੀ ਹੈ ਦੀ ਪਾਕਾ ਨਹਿਰ ਵਾਲੇ ਪਾਸੇ ਤਲਾਕਬੰਦੀ ਕਰਕੇ ਦੇਖਿਆ ਤੇ ਚੈੱਕ ਕੀਤਾ ਜਾਵੇ ਤੇ ਦੇ ਕੋਲ ਹੈਵੀ ਰਿਕਵਰੀ ਹੋਈ ਉਸਦੇ ਲੜੀ ਵਿੱਚ ਜਦੋਂ ਨਾਕਾਬੰਦੀ ਕੀਤੀ ਗਈ ਤੇ ਇਹਦੀ ਚੈਕਿੰਗ ਕੀਤੀ ਗਈ ਬੀਐਸਪੀਟੀ ਵੱਲੋਂ ਉਹਦੇ ਵਿੱਚ ਸਾਡੇ 3 ਕਿਲੋ ਜਿਹੜੀ ਸਮੈਕ ਰਿਕਵਰ ਹੋਈ ਤੇ ਨਾਲ ਹੀ 6 ਲੱਖ 50 ਹਜ਼ਾਰ ਦੀ ਡਰਗ ਮਨੀ ਰਿਕਵਰ ਹੋਈ ਹੈ ਤੇ ਸਾਡੇ ਕੋਲ ਪਹਿਲਾਂ ਦੀ ਇਨਫੋਰਮੇਸ਼ਨ ਸੀ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਦੀ ਰਿਕਵਰੀ ਕੀਤੀ ਗਈ ਤੇ ਜਿਹੜੀ ਐਸ ਪਰ ਮਾਈ ਇਨਫੋਰਮੇਸ਼ਨ ਹਜੇ ਤੱਕ ਪਟਿਆਲਾ ਦੀ ਹੈਵੀਸਟ ਰਿਕਵਰੀ ਹੈ ਸਮੈਕ ਸੋ ਇਹਦੇ ਤੇ ਅਸੀਂ ਅੱਗੇ ਵੀ ਕੰਮ ਕਰਦੇ ਹੋਏ ਜਿਹੜੇ ਇਹਦੇ ਕੋਲੋਂ ਲੈ ਕੇ ਜਾਂਦੇ ਸੀ ਸਮਾਨ ਵગેਰਾ ਪਟਿਆਲਾ ਸ਼ਹਿਰ ਤੋਂ ਪਟਿਆਲਾ ਜ਼ਿਲ੍ਹੇ ਤੋਂ ਸਪਲਾਈ ਕਰਦੇ ਸੀ ਤੇ ਬਾਕੀ ਪੰਜਾਬ ਦੇ ਬਸਵਾ ਕੇ ਸੈਂਸ ਸਪਲਾਈ ਕਰਦੇ ਸੀ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਤੇ ਜੇ ਇਹ ਲੈ ਕੇ ਕਿੱਥੋਂ ਆਂਦਾ ਸੀ ਉਹ ਬੈਕਵਰਡ ਲਿੰਕੇਜ ਐਕਸਪਲੋਰ ਕਰਦੇ ਹੋਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਜਾਊਗਾ ਇਹ ਜ਼ਿਕਰ ਹੋ ਗਿਆ ਦੇ ਛੇ ਗਏ ਕਿ ਇਹ ਬੰਦਾ ਜਿਹੜਾ ਹੈ ਹਰਿਆਣਾ ਪੁਲਿਸ ਦਾ ਪੀਓ ਸੀਗਾ ਪਿਛਲੇ 2 ਸਾਲਾਂ ਤੋਂ 2021 ਦਾ ਮੁਕਦਮਾ ਇਹਦੇ ਦਰਜਾ 135/21 ਜਿਹਦੇ ਵਿੱਚ 805 ਗ੍ਰਾਮ ਸਮੈੱਥ ਦੀ ਬਰਾਮਦਗੀ ਹੋਈ ਸੀ ਜਿਹਦੇ ਵਿੱਚ ਪੀਓ ਇਸ ਤੋਂ ਇਲਾਵਾ ਇੱਕ ਹੋਰ ਮਰਚਾ ਇਹਦੇ ਦਰਜਾ ਉਹ ਵੀ ਕਰੋਸ਼ੇਤਰ ਦਾ ਇਹ ਉਹ 2016 ਦਾ ਸੋ ਇਹ ਤੀਜਾ ਮੁਕਦਮਾ ਇਹਦੇ ਦਰਜ ਹੋਇਆ ਹਰਿਆਣੇ ਦਾ ਪੀਓ ਵੀ ਅਰੈਸਟ ਹੋਇਆ ਤੇ ਨਾਲ 3.5 ਕਿਲੋ ਸਮੈੱਥ ਦੀ ਕਬਜ਼ੀ ਹੋਈ ਹੈ ਤੇ 6.5 ਲੱਖ ਰੁਪਏ ਰਿਕਵਰ ਹੋਏ ਦੂਜਾ ਮੁਕਦਮਾ ਜਿਹੜਾ ਹੈਗਾ ਉਹ ਫਤਵਾਲੀ ਦਾ ਹੈ ਇਹਦੇ ਚ ਪੁਰਾਣਾ ਇੱਕ 13 ਜੂਨ 2024 ਨੂੰ ਕਤਲ ਹੋਇਆ ਸੀ ਉਹਦੇ ਚ ਇੱਕ ਮੁਲਜ਼ਮ ਸਿਕਾ ਲੜਿੰਦਾ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਦੋ ਵੈਪਨ ਰਿਕਵਰ ਹੋਏ ਨੇ ਇੱਕ ਰਿਵਾਲਵਰ ਰਿਕਵਰ ਹੋਇਆ 32 ਬੋਰ ਦਾ ਨਾਲ ਚਾਰ ਜ਼ਿੰਦਾ ਕਾਰਤੂਸ ਨੇ ਤੇ ਇੱਕ 315 ਬੋਰ ਦਾ ਉਹਦੇ ਤੋਂ ਵੀ ਰਿਕਵਰ ਹੋਇਆ ਨਾਲ ਦੋ ਜ਼ਿੰਦਾ ਕਾਰਤੂਸ ਨੇ ਇਹ ਜਿਹੜਾ ਬੰਦਾ ਅਰਜਨ ਢਾਨੀਵਾਲ ਇਹ ਤੇ ਟੋਟਲ 9 ਮੁਕਦਮੇ ਦਰਜ ਨੇ ਪਹਿਲਾਂ ਜਿਹੜਾ ਕਤਲ ਦਾ ਮੁਕੱਦਮਾ 2024 ਦਾ 13 ਜੂਨ ਦਾ ਜਿਹੜਾ ਤਾਰੀ ਮਰਡਰ ਕੇਸ ਹੈ ਉਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਨਾਲ ਨਾਲ ਜਿਹੜੇ ਵੈਪਨ ਰਿਕਵਰ ਹੋਏ ਆ ਉਹਦਾ ਫਰੈਸ਼ ਪਰਚਾ ਦਰਜ ਕਰਕੇ ਉਹ ਇਹਦੇ ਕਾਰਵਾਈ ਕੀਤੀ। ਤੋਂ ਦੋਨੋਂ ਮੁਕੱਦਮੇ ਬੜੇ ਇੰਪੋਰਟੈਂਟ ਨੇ ਇੱਕ ਤਾਂ ਆਲਮੋਸਟ 8 ਮਹੀਨੇ ਤੋਂ ਇਹ ਬੰਦਾ ਭਗੌੜਾ ਸੀਗਾ ਜਿਹਨੂੰ ਅਰੈਸਟ ਕੀਤਾ ਗਿਆ। ਦੂਜਾ ਜਿਵੇਂ ਮੈਂ ਦੱਸਿਆ ਕਿ ਅੱਜ ਤੱਕ ਦੀ ਹੈਵੀਐਸਟ ਰਿਕਵਰੀ ਹੈ ਪਟਿਆਲਾ ਦੀ ਜਿਹਦੇ ਵਿੱਚ 3.5 ਕਿਲੋ ਸਮੈਕ ਰਿਕਵਰ ਕੀਤੀ। ਸਾਰੇ ਜਿਹੜਾ ਬੰਦਾ ਹੈਗਾ ਇਸ ਦੇ ਨਾਲ ਹੋਰ ਵੀ ਸਨੈਕ ਵੇਚਣ ਵਾਲੇ ਦੇ ਨਾਲ ਜਿਹੜੇ ਕਿ ਉਹ ਸ਼ਹਿਰ ਦੇ ਵਿੱਚ ਜਿਹੜੇ ਸਪਲਾਈ ਕਰਦੇ ਹੁੰਦੇ ਉਹ ਸਾਰਾ ਇਨਵੈਸਟੀਗੇਸ਼ਨ ਚਾਹੂਗਾ ਕਿ ਕਿੰਨੂ ਕਿੰਨੂ ਇਹ ਸਪਲਾਈ ਕਰਦਾ ਸੀ ਕਿਹੜੇ ਕਿਹੜੇ ਬੰਦੇ ਨੇ ਜਿਨ੍ਹਾਂ ਦੇ ਤ्रू ਸਪਲਾਈ ਕਰਦਾ ਸੀ ਬਿਕਾਜ਼ 35 ਕਿਲੋ ਸਨੈਕ ਕਾਫੀ ਹੈਵੀ ਰਿਕਵਰੀ ਥੀਸ ਸੋ ਇਨੇ ਜ਼ਰੂਰ ਅੰਦੇ ਬੰਦੇ ਰੱਖੇ ਹੋਣਗੇ ਅਕੇ ਜਿਹੜੇ ਅਕੇ ਸਪਲਾਈ ਕਰਦੇ ਆ ਛੋਟੀ ਕੁਆਂਟੀਟੀ ਸਪਲਾਈ ਕਰਦੇ ਹੋਣਗੇ ਸੋ ਉਹਨਾਂ ਸਾਰਿਆਂ ਤੇ ਐਕਸ਼ਨ ਲਾਵਾਂਗੇ ਸਾਰੇ ਤਫਸੀਲ ਸਰੀ ਫਟਿਆ ਜਿਹੜੀ ਇਨਫੋਰਮੇਸ਼ਨ ਸੀਗੀ ਇਹਦੀ ਮੂਵਮੈਂਟ ਬਾਰੇ ਸੀ ਉਹ ਅਰੇਸ਼ ਕੀਤਾ ਅਰੇਸ਼ ਕਰਕੇ ਰਿਮਾਂਡ ਲੈ ਕੇ ਤਫ਼ਤੀਸ਼ ਹੋਊਗੀ ਫਿਰ ਵੀ ਸਰ ਇਹ ਕਿਥੋਂ ਲੈਣ ਵਾਲਾ ਵੀ ਉਹ ਵਾਲਾ ਵਿੱਚ ਜਿਹਦੀ ਮਾਤਰੀ ਦੀ ਗੱਲ ਕੀਤੀ ਹੈ ਨਾ ਉਹ ਜਿਹੜੀ ਹਜੇ ਤੱਕ ਤੁਹਾਨੂੰ ਪਤਾ ਲੱਗਾ ਹੈ ਕਿ ਇਹ ਪੰਜਾਬ ਤੋਂ ਬਾਹਰੋਂ ਕਿੱਥੋਂ ਲੈ ਕੇ ਆਇਆ ਹੈ ਅਜੇ ਪਿੰਕ ਪੁਆਇੰਟ ਕਰਦਾ ਬਾਕੀ ਹੈ ਕਿ ਕਿੱਥੋਂ ਲੈ ਕੇ ਆਇਆ ਹੈ ਤੇ ਕਿੱਥੇ ਇਹਦੀ ਮੈਨੂਫੈਕਚਰਿੰਗ ਵਗੈਰਾ ਹੋ ਰਹੀ ਸੀ ਉਹ ਸਾਰਾ ਕਲੀਅਰ ਕਰਾ ਸਰ ਇਹ ਰਹਿਣ ਕਿਥੋਂ ਲੈਣਾ ਬੰਦਿਆ ਰਿੱਕੀ ਗੱਲੀ ਉਸ ਤੋਂ ਬਾਅਦ ਲਗਾਤਾਰ ਇਹ ਇਥੇ ਟ੍ਰੈਕਿੰਗ ਸੀਗੀ 2021 ਦਾ ਪੁਰਾਣਾ ਮੁਕੱਦਮਾ ਜਿਹੜਾ ਕੁਰੂਖੇਤਰ ਦਾ ਹੈਗਾ ਉਹਦੇ ਚ ਪੀਓ ਸੀਗਾ ਪਿਛਲੇ ਆਲਮੋਸਟ 2 ਸਾਲ ਤੋਂ ਚੱਲ ਰਿਹਾ ਇਚਾਰ ਕੋਈ ਮਾਰਕੀਟ ਵੈਲਿਊ ਦੱਸੋ ਨਹੀਂ ਮਾਰਕੀਟ ਵੈਲਿਊ ਇਹਦੀ ਕੋਈ ਉਹਦੀ ਡਿਸਾਈਡਡ ਨਹੀਂ ਉਹ ਚੇਂਜ ਹੁੰਦੀ ਰਹਿੰਦੀ ਹੈ ਮਾਰਕੀਟ ਵੈਲਿਊ ਇਹਦੀ ਨਹੀਂ ਹੈ ਸੀ ਬਿਲਕੁਲ ਸਰ ਕਿੱਥੋਂ ਦਾ ਰਹਿਣਾ ਸਰ ਇਹ ਕੁਰੂਖੇਤਰ ਦਾ ਰਹਿਣਾ ਹੈ ਕੁਰੂਖੇਤਰ ਇਹ ਜਿਹੜਾ ਕਤਵਾਲੀ ਵਾਲਾ ਮਤਲਬ ਇਹ ਪੁੱਛਿਆ ਸੀ ਕਿ ਕੀ ਗੈਂਗ ਦੇ ਨਾਲ ਇਹਦਾ ਕੋਈ ਸੰਬੰਧ ਜਿਹੜਾ ਮੁੰਡਾ ਅਸਲੀ ਸਮੇਂ ਫੜਿਆ ਗੈਂਗ ਨਾਲ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਕਿਸੇ ਗੈਂਗ ਨਾਲ ਇਹਦਾ ਸੰਬੰਧ ਹੈ ਕਿ ਨਹੀਂ ਪਰ ਅਜੇ ਤੱਕ ਜਿਹੜਾ ਕਿਉਂਕਿ ਤਾਲੀ ਮਰਡਰ ਕੇਸ ਤੇ ਸਾਡੇ ਕੋਲ অলਮੋਸਟ 15 16 ਬੰਦੇ ਸੀਗੇ ਜਿਹੜੇ ਡਾਉਨ ਬੀਟ ਹੋਏ ਸੀ ਜੀ ਸੋ ਹੋ ਸਕਦਾ ਇਹਨਾਂ ਨੇ ਮੇਥੇ ਕਿਸੇ ਗੈਂਗ ਦੇ ਬਿਹਾਰ ਤੇ ਕੰਮ ਕੀਤਾ ਹੋ ਸੋ ਉਹ ਸਾਰਾ ਤਫतीश ਚ ਕਲੀਅਰ ਹੋ ਸਰ ਇਹ ਇੱਥੇ ਪਟਿਆਲੇ ਸਪਲਾਈ ਕਰ ਰਹੇ ਨਾਲ ਅਸੀਂ ਵੀ ਕਿਵੇਂ ਅਸੀਂ ਜਿਵੇਂ ਮੈਂ ਦੱਸਿਆ ਜੀ ਤੁਹਾਡੇ ਕੋਲ ਇਨਫੋਰਮੇਸ਼ਨ ਇਹਦੀ ਮੂਵਮੈਂਟ ਦੀ ਸੀ ਜੀ ਕਿ ਇਹ ਇਧਰ ਜਾ ਰਿਹਾ ਤੇ ਇਹਦੇ ਕੋਲ ਡਰਗਸ ਹੈਗੇ ਅੱਛਾ ਫਿਰ ਰਿਕਵਰੀ ਵੀ ਹੋ ਸਕਦੀ ਹੈ ਜੇ ਆਪਾਂ ਲਾਕਾ ਬੰਦੀ